ਤੇ ਅਸੀਂ ਕਹਿਣਾ ਮਾਤਾ ਜੀ, ਤੁਸੀਂ ਬਜ਼ੁਰਗ ਹੋ, ਬੈਠ ਜਾਓ, ਤੁਸੀਂ ਨਹੀਂ। ਅੱਖਾਂ ਚੋਂ ਹੰਝੂ ਤਾਂ ਕਿਤੇ ਨਾ ਕਿਤੇ ਆਉਂਦੇ ਆ, ਆਪਾਂ ਕਹਿੰਦੇ ਆ ਦਰਦ ਆ, ਪਰ ਸਾਨੂੰ ਵੀ ਅੱਜ ਉਸ ਦਰਦ ਦਾ ਜਿਹੜਾ ਹੈਗਾ, ਜਦੋਂ ਲੰਘਦੇ ਟੱਪਦੇ ਸੀ, ਹੋ ਕੇ ਲੰਘਦੇ ਸੀ ਤੇ ਆਪਦੇ ਪੁੱਤਾਂ ਨੂੰ ਗਲਫੜੀ ਦੇ ਵਿੱਚ ਲੈ ਕੇ ਸਤਿਕਾਰ ਦੇਣਾ, ਇਹ ਹਰੇਕ ਇਨਸਾਨ ਦੇ ਹਿੱਸੇ ਨਹੀਂ ਆਉਂਦਾ, ਇਹ ਹਰੇਕ ਕਿਸੇ ਭੈਣ ਦੇ ਹਿੱਸੇ ਨਹੀਂ ਆਉਂਦਾ। ਇਸ ਕਰਕੇ ਵਾਕਈ ਉਹ ਦਿਲੋਂ ਗੁਰੂ ਗ੍ਰੰਥ ਦੀ ਬਾਣੀ ਨਾਲ ਜੁੜੇ ਹੋਏ ਸੀ ਤੇ ਉਹਨਾਂ ਨੇ ਕਾਫੀ ਸਾਡੀਆਂ ਬੱਚੀਆਂ ਨੂੰ, ਕਾਫੀ ਲੋਕਾਂ ਨੂੰ ਇੱਕ ਸੁਝਾਅ ਦੇ ਕੇ ਅੰਮ੍ਰਿਤਧਾਰੀ ਵੀ ਉਹਨਾਂ ਨੇ ਜਿਹੜੇ ਹੈਗੇ ਉਹ ਬਣਾਇਆ। ਤੇ ਇਹੋ ਜਿਹੇ ਇਨਸਾਨਾਂ ਦਾ, ਇਹੋ ਜਿਹੇ ਸਾਡੇ ਵੱਡਿਆਂ ਦਾ ਜਾਣਾ ਸਾਡੇ ਸਮਾਜ ਨੂੰ, ਸਾਡੀਆਂ ਪਰੰਪਰਾ ਨੂੰ ਕਿਤੇ ਨਾ ਕਿਤੇ ਇਹਦਾ ਜ਼ਰੂਰ ਨੁਕਸਾਨ ਜਾਂ ਘਾਟਾ ਹੁੰਦਾ ਹੈ। ਤੇ ਮੈਂ ਉਹਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਤੇ ਪ੍ਰਮਾਤਮਾ ਵਾਹਿਗੁਰੂ ਦੀ ਬਾਣੀ ਦੇ ਵਿੱਚ ਸ਼ਬਦ ਹੈ, "ਜਨ ਬਿਰਥੀ ਨਾ ਜਾਏ ਜਨ ਕੀ ਅਰਦਾਸ।" ਵੀ ਅੱਜ ਆਪਾਂ ਸਾਰੇ ਜਣੇ ਬੈਠੇ ਉਹਦੇ ਕੀਤੇ ਹੋਏ ਕੰਮਾਂ ਦਾ, ਉਹਦੀ ਕੀਤੀ ਹੋਈ ਸੇਵਾ ਦਾ ਇੱਕ ਅਰਦਾਸ ਕਰੀਏ ਵੀ ਪ੍ਰਮਾਤਮਾ ਆਪਣੇ ਚਰਨਾਂ ਦੇ ਵਿੱਚ ਉਹਨਾਂ ਨੂੰ ਆਵਾਸ ਦੇਣਾ ਤੇ ਸਾਡੇ ਆਉਣ ਵਾਲੇ ਪਰਿਵਾਰ ਦੀ ਗਾਂਹ ਵਧੂ ਸੋਚ, ਸਾਡੇ ਖੇਤੀ ਪਾਲੀ, ਸਾਡੀ ਕ੍ਰਾਂਤੀ, ਕਿਸਾਨੀ, ਜਵਾਨੀ, ਸਾਡੇ ਨੌਜਵਾਨ ਬੱਚੇ, ਇਹ ਅਰਦਾਸ ਕਰਕੇ ਜਾਣਾ ਵੀ ਪ੍ਰਮਾਤਮਾ ਆਉਣ ਵਾਲਾ ਸਮਾਂ ਸਾਡੇ ਤੇ ਚੰਗਾ ਆਵੇ ਤੇ ਸਾਡੀ ਉਸ ਮਾਤਾ ਦੀ ਸੱਚਾਈ ਤੇ ਸੱਚੀ ਸ਼ਰਧਾਂਜਲੀ ਸਾਨੂੰ ਇਹੀ ਹੋਊਗੀ। ਪਿਆਰ ਸੰਗਤ ਦੇ ਪ੍ਰਤੀ ਬਣਾ ਕੇ ਰੱਖਣਾ, ਕਿਉਂ ਆਉਣ ਵਾਲਾ ਸਮਾਂ ਵੀ ਸਾਡੇ ਵੱਡ ਵਡੇਰਿਆਂ ਨੇ, ਸਾਡੇ ਗ੍ਰੰਥੀ ਸਾਹਿਬਾਂ ਨੇ ਬੜਾ ਵਿਸਤਾਰ ਦੇ ਨਾਲ ਉਹਨਾਂ ਦੀ ਜੀਵਨੀ ਬਾਰੇ ਵੀ ਦੱਸਿਆ ਤੇ ਗੁਰੂਆਂ ਬਾਰੇ ਵੀ ਦੱਸਿਆ। ਅੱਜ ਸਾਡੇ ਗੁਰੂ ਦੀ ਬਾਣੀ ਦੇ ਵਿੱਚੋਂ ਹਰ ਥਾਂ ਤੇ ਸਾਨੂੰ ਏਕਤਾ, ਭਾਈਚਾਰਾ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ, ਮਾਤਾ ਸੰਪੂਰਨ ਕੌਰ ਦੀ ਅੰਤਮ ਅਰਦਾਸ, ਜੋੜ ਬੈਠੀ ਗੁਰੂ ਪਿਆਰੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਜੀ ਲੰਮੀ ਉਮਰ ਭੋਗਦੇ ਹੋਏ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਪਤਾ ਲੱਗਾ ਕਿ ਮਾਤਾ ਦਾ ਜਿਹੜਾ ਜੀਵਨ ਸੀ, ਬੜਾ ਸੰਘਰਸ਼ਮਈ ਸੀ। ਘਰ ਵਾਲੇ ਦੀ ਡੈਥ, ਉਸ ਤੋਂ ਬਾਅਦ ਨੌਜਵਾਨ ਬੇਟੇ ਦੀ ਮੌਤ, ਇਹ ਜਿਹੜੀ ਮੌਤ ਨੌਜਵਾਨ ਬੇਟੇ ਦੀ, ਇਹਦਾ ਜਿਹੜਾ ਦਰਦ ਆ, ਇਹ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਕੋਈ ਦੁਨੀਆ ਤੇ ਦਵਾਈ ਨਹੀਂ ਬਣੀ ਜਿਹੜੀ ਇਸ ਦਰਦ ਨੂੰ ਘੱਟ ਕਰ ਸਕੇ, ਪਰ ਇੱਕ ਦਵਾਈ ਜ਼ਰੂਰ ਆ ਕਿ ਅਸੀਂ ਗੁਰੂ ਵਾਲੇ ਬਣ ਕੇ ਬਾਣੀ ਦੇ ਨਾਲ ਜੁੜੀਏ। ਸੋ ਮਾਤਾ, ਮੈਂ ਸਮਝਦਾ ਕਿ ਜਿਹੜੀ ਉਹਨਾਂ ਨੇ ਲੰਮੀ ਉਮਰ ਭੋਗੀ ਆ, ਉਹਨਾਂ ਨੇ ਅੰਮ੍ਰਿਤਪਾਨ ਕੀਤਾ, ਬਾਣੀ ਨਾਲ ਜੁੜੇ, ਤਾਂ ਬਾਣੀ ਜਿਹੜਾ ਵਿਅਕਤੀ ਨੂੰ ਹੌਸਲਾ ਦਿੰਦੀ ਰਹਿੰਦੀ ਹੈ। ਸੋ ਜੋ ਉਹਨਾਂ ਦੇ ਦੋਹਤੇ ਆ, ਉਹਨਾਂ ਨੇ ਜੋ ਆਪਣੇ ਫਰਜ਼ ਸੀ ਆਪਣੀ ਨਾਨੀ ਪ੍ਰਤੀ ਅਦਾ ਕੀਤੇ। ਸੋ ਉਹਨਾਂ ਦਾ ਜਿਹੜਾ ਦਮਾਦ ਆ, ਉਹਨਾਂ ਨੇ ਵੀ ਸੁਪੁੱਤਰ ਬਣ ਕੇ ਉਹਨਾਂ ਦੀ ਸੇਵਾ ਕੀਤੀ। ਸੋ ਪ੍ਰਮਾਤਮਾ ਉਸ ਨੇਕ ਰੂਹ ਨੂੰ ਆਪਣੇ ਚਰਨਾਂ 'ਚ ਸਥਾਨ ਦੇਵੇ, ਸਦਮਾ ਸਹਿਣ ਦਾ ਬਲ ਬਖਸ਼ੇ। ਉਹਨਾਂ ਪ੍ਰਤੀ ਸੱਚੀ ਸੁੱਚੀ ਸ਼ਰਧਾਂਜਲੀ ਇਹੋ ਹੀ ਆ ਕਿ ਆਪਾਂ ਆਪਣਾ ਸਰੂਪ ਉਹਨਾਂ ਵਰਗਾ ਬਣਾਈਏ, ਗੁਰੂ ਵਾਲੇ ਬਣੀਏ, ਬਾਣੀ ਨਾਲ ਜੁੜੀਏ। ਸੋ ਇੰਨੀਆਂ ਕੁ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਮੀ ਕਰਕੇ ਰਾਹੁਲ ਜੀ ਨੇ ਮਾਫੀ ਮੰਗ ਲਈ। ਅਸੀਂ ਧੰਨਵਾਦੀ ਹਾਂ ਕਿਉਂਕਿ ਟਾਈਮ ਦੇ ਬੜੀ ਕਦਰ ਕਰਦੇ ਨੇ। ਕਾਕਾ ਜਸਦੀਪ ਸਿੰਘ ਜੋ BSF ਦੇ ਵਿੱਚ ਉਹਨਾਂ ਦਾ ਦੋਹਤਾ ਨੌਕਰੀ ਕਰ ਰਿਹਾ ਹੈ, ਔਰ ਦੂਜਾ ਬੇਟਾ ਮਨਦੀਪ ਸਿੰਘ, ਉਹ ਆਪਣੇ ਬਾਪ ਨਛੱਤਰ ਸਿੰਘ ਢਿੱਲੋਂ ਨਾਲ ਸਾਥ ਦੇ ਰਿਹਾ ਹੈ। ਕਰਤਾਰ ਸਿੰਘ ਗਿੱਲ ਵੀ ਬਾਰਡਰ ਤੇ ਸਿਕਿਉਰਿਟੀ ਫੋਰਸ ਦੇ ਵਿੱਚ ਬੜੇ ਉੱਚੇ ਅਫਸਰ ਸਨ, ਉਹ ਵੀ ਦੇਸ਼ ਦੀ ਸੇਵਾ ਕਰਦੇ ਰਹੇ ਨੇ। ਮੈਂ ਅਖੀਰ ਵਿੱਚ ਬੇਨਤੀ ਕਰਦਾ ਕਿ ਕਮੇਟੀ ਦੇ ਜਥੇਦਾਰ ਜੋ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਹੈ, ਉਹ ਦੋ ਲਫ਼ਜ਼ ਕਹਿਣਗੇ ਤੇ ਉਸ ਤੋਂ ਬਾਅਦ ਦੇਗ ਵਰਤਾਈ ਜਾਵੇਗੀ। ਬਹੁਤ ਬਹੁਤ ਧੰਨਵਾਦ ਜਿੰਨੇ ਕਦਮ ਚੱਲ ਕੇ ਆਏ ਹੋ, ਭੈਣਾਂ, ਮਾਤਾਵਾਂ, ਸਾਡੀਆਂ ਬੇਟੀਆਂ, ਸਾਡੇ ਭਰਾ, ਸਾਡੇ ਬਜ਼ੁਰਗ, ਅੱਖਾਂ ਝੁਕਾ ਕੇ ਸਿਰ ਨਿਵਾ ਕੇ ਤੁਹਾਡਾ ਸਤਿਕਾਰ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ। ਗੁਰੂ ਮਹਾਰਾਜ ਦੀ ਪਿਤਾ ਸੰਪੂਰਨ ਕੌਰ ਦੀ ਯਾਦ ਵਿੱਚ ਪਰਿਵਾਰ ਵੱਲੋਂ 5100 ਰੁਪਇਆ ਗੁਰਦੁਆਰਾ ਸ੍ਰੀ ਕੌਲਸਰ ਸਾਹਿਬ ਵਾਸਤੇ ਸੇਵਾ ਆਈ ਹੈ।
1100 ਰੁਪਇਆ ਹਾਈ ਸਕੂਲ ਵਾਸਤੇ ਸੇਵਾ ਆਈ ਹੈ। 1100 ਰੁਪਇਆ ਮਿਡਲ ਸਕੂਲ ਵਾਸਤੇ ਸੇਵਾ ਆਈ ਹੈ। ਸੋ ਭਾਈ ਇਹ ਕੀਤੀ ਹੋਈ ਸੇਵਾ ਗੁਰੂ ਮਹਾਰਾਜ ਜੀ ਲੇਖੇ ਵਿੱਚ ਲਾਉਣ, ਕੀਤੀ ਹੋਈ ਸੇਵਾ ਦਾ ਫਲ ਵਿਛੜੀ ਹੋਈ ਰੂਹ ਨੂੰ ਬਖਸ਼ਿਸ਼ ਕਰਨ ਜੀ। ਦੁਆਰ ਤੋਂ ਫੇਰ ਭਾਈ ਸਾਰੀ ਸੰਗਤ ਨੂੰ ਭਾਈ ਨਛੱਤਰ ਸਿੰਘ ਵੱਲੋਂ ਤਥਾ ਉਹਨਾਂ ਦੇ ਸਾਰੇ ਪਰਿਵਾਰ ਵੱਲੋਂ ਜੀ ਆਇਆਂ ਆਖਿਆ ਜਾਂਦਾ ਹੈ। ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ ਜੀ। ਹੁਣ ਗੁਰੂ ਮਹਾਰਾਜ ਦੀ ਪਵਿੱਤਰ ਦੇਗ ਵਰਤੂਗੀ। ਦੇਗ ਲੈਣ ਤੋਂ ਬਾਅਦ ਚ ਸਾਰੀ ਸੰਗਤ ਨੇ ਪ੍ਰਸ਼ਾਦਾ ਪਾਣੀ ਜ਼ਰੂਰ ਛਕ ਕੇ ਜਾਣਾ ਹੈ ਜੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।